ਅਜਵਾਇਣ ਦਾ ਕਾੜ੍ਹਾ ਪੀਣ ਦੇ ਫਾਇਦੇ। ਅਜਵਾਇਣ ਸਿਹਤ ਲਈ ਬੇਹੱਦ ਫਾਇਦੇਮੰਦ ਹੁੰਦੀ ਹੈ, ਪਰ ਅਜਵਾਇਣ ਦਾ ਕਾੜ੍ਹਾ ਪੀਣਾ ਵੀ ਸਿਹਤ ਨਾਲ ਜੁੜੀਆਂ ਕਈ ਸਮੱਸਿਆਵਾਂ ਦਾ ਰਾਮਬਾਣ ਇਲਾਜ ਮੰਨਿਆ ਜਾਂਦਾ ਹੈ। ਤਾਂ ਆਓ ਅੱਜ ਜਾਣਦੇ ਹਾਂ ਅਜਵਾਇਣ ਦੇ ਕਾੜ੍ਹੇ ਦੇ ਕੁਝ ਫਾਇਦਿਆਂ ਬਾਰੇ। ਅਜਵਾਇਣ ਪੋਸ਼ਕ ਤੱਤ ਜਿਵੇਂ ਕਿ sodium, thiamine, phosphorus, calcium, antioxidant ਗੁਣਾਂ ਨਾਲ ਭਰਪੂਰ ਹੁੰਦੀ ਹੈ। ਇਮਿਊਨਿਟੀ ਵਧਾਏ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਇਮਿਊਨਿਟੀ ਸਿਸਟਮ ਦੀ ਪ੍ਰਕਿਰਿਆ 'ਚ ਸੁਧਾਰ ਹੁੰਦਾ ਹੈ। ਇਸ ਨੂੰ ਪੀਣ ਨਾਲ ਤੁਹਾਡੀ ਕਮਜ਼ੋਰ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਕਮਜ਼ੋਰ ਇਮਿਊਨਿਟੀ ਵਾਲੇ ਲੋਕ ਇਸ ਨੂੰ ਪੀ ਸਕਦੇ ਹਨ। ਸਰਦੀ ਜ਼ੁਕਾਮ ਤੋਂ ਬਚਾਏ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਇਸ ਨੂੰ ਪੀਣਾ ਸਰਦੀ ਜ਼ੁਕਾਮ 'ਚ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਇਹ ਕਾੜ੍ਹਾ ਛਾਤੀ 'ਚ ਜੰਮੀ ਕਫ ਨੂੰ ਕੱਢ ਕੇ ਜ਼ੁਕਾਮ ਤੋਂ ਰਾਹਤ ਦਿਵਾਉਂਦਾ ਹੈ। ਪੇਟ ਲਈ ਫਾਇਦੇਮੰਦ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਪੇਟ ਦੀਆਂ ਕਈ ਸਮੱਸਿਆਵਾਂ ਵੀ ਦੂਰ ਹੁੰਦੀਆਂ ਹਨ। ਇਸ ਨੂੰ ਪੀਣ ਨਾਲ ਬਦਹਜ਼ਮੀ, ਗੈਸ ਬਣਨਾ ਅਤੇ ਅੰਤੜੀਆਂ 'ਚ ਹੋਣ ਵਾਲੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ। ਪਾਚਨ ਲਈ ਵਧੀਆ। ਇਹ ਕਾੜ੍ਹਾ ਤੁਹਾਡੇ ਪਾਚਨ ਕਿਰਿਆ ਨੂੰ ਵੀ ਸੁਧਾਰਦਾ ਹੈ। ਇਸ ਨੂੰ ਪੀਣ ਨਾਲ ਮੈਟਾਬੋਲਿਜ਼ਮ ਠੀਕ ਹੁੰਦਾ ਹੈ, ਜਿਸ ਨਾਲ ਭੋਜਨ ਨੂੰ ਪਚਾਉਣ ਵਿੱਚ ਆਸਾਨੀ ਹੁੰਦੀ ਹੈ। ਵਜ਼ਨ ਘਟਾਏ। ਇਸ ਕਾੜ੍ਹੇ ਨੂੰ ਪੀਣ ਨਾਲ ਮੈਟਾਬੋਲਿਜ਼ਮ ਚੰਗਾ ਹੋਣ ਦੇ ਨਾਲ ਭਾਰ ਵੀ ਘੱਟ ਹੁੰਦਾ ਹੈ। ਅਜਵਾਇਣ 'ਚ ਪਾਏ ਜਾਣ ਵਾਲੇ ਐਂਜ਼ਾਈਮ ਸਰੀਰ 'ਚ ਜਮ੍ਹਾਂ ਵਾਧੂ ਫੈਟ ਨੂੰ ਕੱਟਣ 'ਚ ਮਦਦ ਕਰਦਾ ਹੈ। ਅਜਵਾਇਣ ਦਾ ਕਾੜ੍ਹਾ ਪੀਣਾ ਸਿਹਤ ਲਈ ਇਹਨਾਂ ਤਰੀਕਿਆਂ ਨਾਲ ਫਾਇਦੇਮੰਦ ਹੁੰਦਾ ਹੈ। ਹੋਰ ਸਾਰੀਆਂ ਸਿਹਤ ਨਾਲ ਜੁੜੀਆਂ ਅਪਡੇਟਸ ਲਈ ਦੇਖਦੇ ਰਹੋ daily health. ਅਜਵਾਇਣ ਦਾ ਕਾੜ੍ਹਾ ਪੀਣ ਦੇ ਫਾਇਦੇ। ਅਜਵਾਇਣ ਸਿਹਤ ਲਈ ਬੇਹੱਦ ਫਾਇਦੇਮੰਦ ਹੁੰਦੀ ਹੈ, ਪਰ ਅਜਵਾਇਣ ਦਾ ਕਾੜ੍ਹਾ ਪੀਣਾ ਵੀ ਸਿਹਤ ਨਾਲ ਜੁੜੀਆਂ ਕਈ ਸਮੱਸਿਆਵਾਂ ਦਾ ਰਾਮਬਾਣ ਇਲਾਜ ਮੰਨਿਆ ਜਾਂਦਾ ਹੈ। ਤਾਂ ਆਓ ਅੱਜ ਜਾਣਦੇ ਹਾਂ ਅਜਵਾਇਣ ਦੇ ਕਾੜ੍ਹੇ ਦੇ ਕੁਝ ਫਾਇਦਿਆਂ ਬਾਰੇ। ਅਜਵਾਇਣ ਪੋਸ਼ਕ ਤੱਤ ਜਿਵੇਂ ਕਿ sodium, thiamine, phosphorus, calcium, antioxidant ਗੁਣਾਂ ਨਾਲ ਭਰਪੂਰ ਹੁੰਦੀ ਹੈ। ਇਮਿਊਨਿਟੀ ਵਧਾਏ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਇਮਿਊਨਿਟੀ ਸਿਸਟਮ ਦੀ ਪ੍ਰਕਿਰਿਆ 'ਚ ਸੁਧਾਰ ਹੁੰਦਾ ਹੈ। ਇਸ ਨੂੰ ਪੀਣ ਨਾਲ ਤੁਹਾਡੀ ਕਮਜ਼ੋਰ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਕਮਜ਼ੋਰ ਇਮਿਊਨਿਟੀ ਵਾਲੇ ਲੋਕ ਇਸ ਨੂੰ ਪੀ ਸਕਦੇ ਹਨ। ਸਰਦੀ ਜ਼ੁਕਾਮ ਤੋਂ ਬਚਾਏ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਇਸ ਨੂੰ ਪੀਣਾ ਸਰਦੀ ਜ਼ੁਕਾਮ 'ਚ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਇਹ ਕਾੜ੍ਹਾ ਛਾਤੀ 'ਚ ਜੰਮੀ ਕਫ ਨੂੰ ਕੱਢ ਕੇ ਜ਼ੁਕਾਮ ਤੋਂ ਰਾਹਤ ਦਿਵਾਉਂਦਾ ਹੈ। ਪੇਟ ਲਈ ਫਾਇਦੇਮੰਦ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਪੇਟ ਦੀਆਂ ਕਈ ਸਮੱਸਿਆਵਾਂ ਵੀ ਦੂਰ ਹੁੰਦੀਆਂ ਹਨ। ਇਸ ਨੂੰ ਪੀਣ ਨਾਲ ਬਦਹਜ਼ਮੀ, ਗੈਸ ਬਣਨਾ ਅਤੇ ਅੰਤੜੀਆਂ 'ਚ ਹੋਣ ਵਾਲੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ।
ਪਾਚਨ ਲਈ ਵਧੀਆ। ਇਹ ਕਾੜਾ ਤੁਹਾਡੇ ਪਾਚਨ ਕਿਰਿਆ ਨੂੰ ਵੀ ਸੁਧਾਰਦਾ ਹੈ। ਇਸ ਨੂੰ ਪੀਣ ਨਾਲ ਮੈਟਾਬੋਲਿਜ਼ਮ ਠੀਕ ਹੁੰਦਾ ਹੈ, ਜਿਸ ਨਾਲ ਭੋਜਨ ਨੂੰ ਪਚਾਉਣ ਵਿੱਚ ਆਸਾਨੀ ਹੁੰਦੀ ਹੈ। ਵਜ਼ਨ ਘਟਾਏ। ਇਸ ਕਾੜੇ ਨੂੰ ਪੀਣ ਨਾਲ ਮੈਟਾਬੋਲਿਜ਼ਮ ਚੰਗਾ ਹੋਣ ਦੇ ਨਾਲ ਭਾਰ ਵੀ ਘੱਟ ਹੁੰਦਾ ਹੈ। ਅਜਵਾਇਣ 'ਚ ਪਾਏ ਜਾਣ ਵਾਲੇ ਐਂਜ਼ਾਈਮ ਸਰੀਰ 'ਚ ਜਮ੍ਹਾਂ ਵਾਧੂ ਫੈਟ ਨੂੰ ਕੱਟਣ 'ਚ ਮਦਦ ਕਰਦਾ ਹੈ। ਅਜਵਾਇਣ ਦਾ ਕਾੜਾ ਪੀਣਾ ਸਿਹਤ ਲਈ ਇਹਨਾਂ ਤਰੀਕਿਆਂ ਨਾਲ ਫਾਇਦੇਮੰਦ ਹੁੰਦਾ ਹੈ। ਹੋਰ ਸਾਰੀਆਂ ਸਿਹਤ ਨਾਲ ਜੁੜੀਆਂ ਅਪਡੇਟਸ ਲਈ ਦੇਖਦੇ ਰਹੋ Daily Health. ਅਜਵਾਇਣ ਦਾ ਕਾੜਾ ਪੀਣ ਦੇ ਫਾਇਦੇ। ਅਜਵਾਇਣ ਸਿਹਤ ਲਈ ਬੇਹੱਦ ਫਾਇਦੇਮੰਦ ਹੁੰਦੀ ਹੈ, ਪਰ ਅਜਵਾਇਣ ਦਾ ਕਾੜਾ ਪੀਣਾ ਵੀ ਸਿਹਤ ਨਾਲ ਜੁੜੀਆਂ ਕਈ ਸਮੱਸਿਆਵਾਂ ਦਾ ਰਾਮਬਾਣ ਇਲਾਜ ਮੰਨਿਆ ਜਾਂਦਾ ਹੈ। ਤਾਂ ਆਓ ਅੱਜ ਜਾਣਦੇ ਹਾਂ ਅਜਵਾਇਣ ਦੇ ਕਾੜੇ ਦੇ ਕੁਝ ਫਾਇਦਿਆਂ ਬਾਰੇ। ਅਜਵਾਇਣ ਪੋਸ਼ਕ ਤੱਤ ਜਿਵੇਂ ਕਿ sodium, thiamine, phosphorus, calcium, antioxidant ਗੁਣਾਂ ਨਾਲ ਭਰਪੂਰ ਹੁੰਦੀ ਹੈ। ਇਮਿਊਨਿਟੀ ਵਧਾਏ। ਅਜਵਾਇਣ ਦਾ ਕਾੜਾ ਪੀਣ ਨਾਲ ਇਮਿਊਨਿਟੀ ਸਿਸਟਮ ਦੀ ਪ੍ਰਕਿਰਿਆ 'ਚ ਸੁਧਾਰ ਹੁੰਦਾ ਹੈ। ਇਸ ਨੂੰ ਪੀਣ ਨਾਲ ਤੁਹਾਡੀ ਕਮਜ਼ੋਰ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਕਮਜ਼ੋਰ ਇਮਿਊਨਿਟੀ ਵਾਲੇ ਲੋਕ ਇਸ ਨੂੰ ਪੀ ਸਕਦੇ ਹਨ। ਸਰਦੀ ਜ਼ੁਕਾਮ ਤੋਂ ਬਚਾਏ। ਅਜਵਾਇਣ ਦਾ ਕਾੜਾ ਪੀਣ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਇਸ ਨੂੰ ਪੀਣਾ ਸਰਦੀ ਜ਼ੁਕਾਮ 'ਚ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਇਹ ਕਾੜਾ ਛਾਤੀ 'ਚ ਜੰਮੀ ਕਫ ਨੂੰ ਕੱਢ ਕੇ ਜ਼ੁਕਾਮ ਤੋਂ ਰਾਹਤ ਦਿਵਾਉਂਦਾ ਹੈ। ਪੇਟ ਲਈ ਫਾਇਦੇਮੰਦ। ਅਜਵਾਇਣ ਦਾ ਕਾੜਾ ਪੀਣ ਨਾਲ ਪੇਟ ਦੀਆਂ ਕਈ ਸਮੱਸਿਆਵਾਂ ਵੀ ਦੂਰ ਹੁੰਦੀਆਂ ਹਨ। ਇਸ ਨੂੰ ਪੀਣ ਨਾਲ ਬਦਹਜ਼ਮੀ, ਗੈਸ ਬਣਨਾ ਅਤੇ ਅੰਤੜੀਆਂ 'ਚ ਹੋਣ ਵਾਲੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ। ਪਾਚਨ ਲਈ ਵਧੀਆ। ਇਹ ਕਾੜਾ ਤੁਹਾਡੇ ਪਾਚਨ ਕਿਰਿਆ ਨੂੰ ਵੀ ਸੁਧਾਰਦਾ ਹੈ। ਇਸ ਨੂੰ ਪੀਣ ਨਾਲ ਮੈਟਾਬੋਲਿਜ਼ਮ ਠੀਕ ਹੁੰਦਾ ਹੈ, ਜਿਸ ਨਾਲ ਭੋਜਨ ਨੂੰ ਪਚਾਉਣ ਵਿੱਚ ਆਸਾਨੀ ਹੁੰਦੀ ਹੈ। ਵਜ਼ਨ ਘਟਾਏ। ਇਸ ਕਾੜੇ ਨੂੰ ਪੀਣ ਨਾਲ ਮੈਟਾਬੋਲਿਜ਼ਮ ਚੰਗਾ ਹੋਣ ਦੇ ਨਾਲ ਭਾਰ ਵੀ ਘੱਟ ਹੁੰਦਾ ਹੈ। ਅਜਵਾਇਣ 'ਚ ਪਾਏ ਜਾਣ ਵਾਲੇ ਐਂਜ਼ਾਈਮ ਸਰੀਰ 'ਚ ਜਮ੍ਹਾਂ ਵਾਧੂ ਫੈਟ ਨੂੰ ਕੱਟਣ 'ਚ ਮਦਦ ਕਰਦਾ ਹੈ। ਅਜਵਾਇਣ ਦਾ ਕਾੜਾ ਪੀਣਾ ਸਿਹਤ ਲਈ ਇਹਨਾਂ ਤਰੀਕਿਆਂ ਨਾਲ ਫਾਇਦੇਮੰਦ ਹੁੰਦਾ ਹੈ। ਹੋਰ ਸਾਰੀਆਂ ਸਿਹਤ ਨਾਲ ਜੁੜੀਆਂ ਅਪਡੇਟਸ ਲਈ ਦੇਖਦੇ ਰਹੋ Daily Health. ਅਜਵਾਇਣ ਦਾ ਕਾੜਾ ਪੀਣ ਦੇ ਫਾਇਦੇ। ਅਜਵਾਇਣ ਸਿਹਤ ਲਈ ਬੇਹੱਦ ਫਾਇਦੇਮੰਦ ਹੁੰਦੀ ਹੈ, ਪਰ ਅਜਵਾਇਣ ਦਾ ਕਾੜਾ ਪੀਣਾ ਵੀ ਸਿਹਤ ਨਾਲ ਜੁੜੀਆਂ ਕਈ ਸਮੱਸਿਆਵਾਂ ਦਾ ਰਾਮਬਾਣ ਇਲਾਜ ਮੰਨਿਆ ਜਾਂਦਾ ਹੈ। ਤਾਂ ਆਓ ਅੱਜ ਜਾਣਦੇ ਹਾਂ ਅਜਵਾਇਣ ਦੇ ਕਾੜੇ ਦੇ ਕੁਝ ਫਾਇਦਿਆਂ ਬਾਰੇ। ਅਜਵਾਇਣ ਪੋਸ਼ਕ ਤੱਤ ਜਿਵੇਂ ਕਿ sodium, thiamine, phosphorus, calcium, antioxidant ਗੁਣਾਂ ਨਾਲ ਭਰਪੂਰ ਹੁੰਦੀ ਹੈ। ਇਮਿਊਨਿਟੀ ਵਧਾਏ।
ਅਜਵਾਇਣ ਦਾ ਕਾੜ੍ਹਾ ਪੀਣ ਨਾਲ ਇਮਿਊਨਿਟੀ ਸਿਸਟਮ ਦੀ ਪ੍ਰਕਿਰਿਆ 'ਚ ਸੁਧਾਰ ਹੁੰਦਾ ਹੈ। ਇਸ ਨੂੰ ਪੀਣ ਨਾਲ ਤੁਹਾਡੀ ਕਮਜ਼ੋਰ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਕਮਜ਼ੋਰ ਇਮਿਊਨਿਟੀ ਵਾਲੇ ਲੋਕ ਇਸ ਨੂੰ ਪੀ ਸਕਦੇ ਹਨ। ਸਰਦੀ ਜ਼ੁਕਾਮ ਤੋਂ ਬਚਾਏ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਇਸ ਨੂੰ ਪੀਣਾ ਸਰਦੀ ਜ਼ੁਕਾਮ 'ਚ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਇਹ ਕਾੜ੍ਹਾ ਛਾਤੀ 'ਚ ਜੰਮੀ ਕਫ ਨੂੰ ਕੱਢ ਕੇ ਜ਼ੁਕਾਮ ਤੋਂ ਰਾਹਤ ਦਿਵਾਉਂਦਾ ਹੈ। ਪੇਟ ਲਈ ਫਾਇਦੇਮੰਦ। ਅਜਵਾਇਣ ਦਾ ਕਾੜ੍ਹਾ ਪੀਣ ਨਾਲ ਪੇਟ ਦੀਆਂ ਕਈ ਸਮੱਸਿਆਵਾਂ ਵੀ ਦੂਰ ਹੁੰਦੀਆਂ ਹਨ। ਇਸ ਨੂੰ ਪੀਣ ਨਾਲ ਬਦਹਜ਼ਮੀ, ਗੈਸ ਬਣਨਾ ਅਤੇ ਅੰਤੜੀਆਂ 'ਚ ਹੋਣ ਵਾਲੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ। ਪਾਚਨ ਲਈ ਵਧੀਆ। ਇਹ ਕਾੜ੍ਹਾ ਤੁਹਾਡੇ ਪਾਚਨ ਕਿਰਿਆ ਨੂੰ ਵੀ ਸੁਧਾਰਦਾ ਹੈ। ਇਸ ਨੂੰ ਪੀਣ ਨਾਲ ਮੈਟਾਬੋਲਿਜ਼ਮ ਠੀਕ ਹੁੰਦਾ ਹੈ, ਜਿਸ ਨਾਲ ਭੋਜਨ ਨੂੰ ਪਚਾਉਣ ਵਿੱਚ ਆਸਾਨੀ ਹੁੰਦੀ ਹੈ। ਵਜ਼ਨ ਘਟਾਏ। ਇਸ ਕਾੜ੍ਹੇ ਨੂੰ ਪੀਣ ਨਾਲ ਮੈਟਾਬੋਲਿਜ਼ਮ ਚੰਗਾ ਹੋਣ ਦੇ ਨਾਲ ਭਾਰ ਵੀ ਘੱਟ ਹੁੰਦਾ ਹੈ। ਅਜਵਾਇਣ 'ਚ ਪਾਏ ਜਾਣ ਵਾਲੇ ਐਂਜ਼ਾਈਮ ਸਰੀਰ 'ਚ ਜਮ੍ਹਾਂ ਵਾਧੂ ਫੈਟ ਨੂੰ ਕੱਟਣ 'ਚ ਮਦਦ ਕਰਦਾ ਹੈ। ਅਜਵਾਇਣ ਦਾ ਕਾੜ੍ਹਾ ਪੀਣਾ ਸਿਹਤ ਲਈ ਇਹਨਾਂ ਤਰੀਕਿਆਂ ਨਾਲ ਫਾਇਦੇਮੰਦ ਹੁੰਦਾ ਹੈ। ਹੋਰ ਸਾਰੀਆਂ ਸਿਹਤ ਨਾਲ ਜੁੜੀਆਂ ਅਪਡੇਟਸ ਲਈ ਦੇਖਦੇ ਰਹੋ daily health.